ਜੇ ਕੋਈ ਬਦਲਾਅ ਲਿਆਣਾ ਕਿਸੇ ਨੇ, ਪਹਿਲਾਂ ਛਿੱਤਰ ਕੱਢ ਲਿਓ, ਉਹਦੇ ਮਗਰ ਪੈ ਜਾਓ। ਤੇ ਜਿਹੜਾ ਝਾੜੂ ਹੈ, ਇੱਕ ਤਾਂ ਐ ਕਰੋ, ਆਪਣੇ ਘਰੇ ਜਿਹੜੇ ਪੁਰਾਣੇ ਝਾੜੂ ਪਏ ਨਾ, ਉਹਨੂੰ ਤਾਂ ਅੱਗ ਲਾ ਦਿਓ। ਮਰਵਾਇਆ ਉਹ ਝਾੜੂ ਨੇ। ਆਪਾਂ ਹੁਣ ਮੈਂ ਪਾਰਟੀ ਨੇ ਫੈਸਲਾ ਕੀਤਾ, ਹੁਣ ਆਪਣੇ ਦੋ ਮਹੀਨੇ ਰਹਿ ਗਏ, ਅਪ੍ਰੈਲ ਮਹੀਨੇ 'ਚ, ਫਰਵਰੀ ਮਾਰਚ ਮਹੀਨੇ ਦੇ ਪਹਿਲੇ ਹਫ਼ਤੇ ਕੋਡ ਲੱਗ ਜਾਣਾ ਤੇ ਮੈਨੂੰ ਲੱਗਦਾ ਅਪ੍ਰੈਲ ਤੇ ਮਈ ਦੇ ਅੰਦਰ ਇਲੈਕਸ਼ਨ ਹੋ ਜਾਣਾ, ਸਮਝੋ ਇਲੈਕਸ਼ਨ ਚਾਲੂ ਹੈ। ਦੇਖੋ, ਤੁਸੀਂ ਹੁਣ ਆਪਣੀ ਸਰਕਾਰ, ਆਪਣੀ ਪਾਰਟੀ ਨੂੰ ਤਗੜਾ ਕਰਨਾ ਹੈ। ਹੁਣ ਕੋਈ ਬਿਮਾਰੀ ਤੇ ਹੋਰ ਤਾਂ ਨਹੀਂ ਕੋਈ ਝਾੜੂ ਝੂੜੂ ਦੀ ਕੋਈ ਰਹਿ ਗਈ? ਕੁਛ ਖਤਮ ਹੋ ਗਿਆ ਨਾ ਪੱਕਾ। ਇੱਕ ਇੱਕ ਹੋਰ ਤੁਹਾਡਾ ਝਾੜੂ ਦਾ ਉਹਦਾ ਠੱਗ, ਇੱਕ ਹੋਰ ਤੁਹਾਡੇ ਹਲਕੇ ਦਾ Raja Warring ਦਾ, ਉਹ ਵੀ ਬੜੇ ਝੂਠ ਤੇ ਝੂਠ ਬੋਲਦਾ, ਐਡਾ ਵੱਡਾ ਗੱਪੀ। ਪਹਿਲੇ ਜਗਮੀਤ ਗੱਪੀ ਸੀ, ਆਹ ਮੱਲਾ ਦਾ ਉਹ ਤੋਂ ਵੀ ਨੰਬਰ ਲੈ ਗਿਆ। ਉਹ ਹੁਣ ਮੈਂ ਤੁਹਾਨੂੰ ਦੱਸਾਂ ਕਿੰਨੀ ਵੱਡੀ ਠੱਗੀ ਮਾਰੀ ਆ। ਬਸ ਅੱਜ ਨਾ ਜੇ ਸਰਕਾਰ ਚਾਹੇ ਇੱਕ ਮਿੰਟ ਬਾਹਰ ਨਹੀਂ ਰਹਿ ਸਕਦਾ। ਜਿਹੜੇ ਬੱਸਾਂ ਦੀਆਂ ਪੌੜੀਆਂ ਇਹਨਾਂ ਨੇ ਕੀਤੀਆਂ, ਇੱਕ ਮਿੰਟ ਨਹੀਂ ਰਹਿ ਸਕਦਾ, ਇੱਕ ਮਿੰਟ। ਤੇ ਮੈਂ ਤੁਹਾਨੂੰ ਅੱਜ ਦੱਸ ਦਿੰਦਾ, ਚੂੰ ਨਹੀਂ ਕਰਦਾ, ਮੂੰਹ ਨਹੀਂ ਖੋਲਦਾ, ਨਾਲੇ ਪ੍ਰਧਾਨ ਬਣਾਇਆ। ਇੱਕ ਮਿੰਟ ਨਹੀਂ ਰਹਿ ਸਕਦਾ। ਚਲੋ ਤਿੰਨ ਸਾਲ ਤਾਂ ਬਚਾ ਸਕਦਾ ਹੂੰ, ਤਿੰਨ ਸਾਲ ਤੋਂ ਬਾਅਦ ਤਾਂ ਨਹੀਂ ਕੋਈ ਬਚਾ ਸਕਦਾ ਹੂੰ। ਬਚਾ ਤਾਂ ਨਹੀਂ ਸਕਦਾ ਤਿੰਨ ਸਾਲ ਦੇ ਬਾਅਦ। ਕਿਉਂ? ਉਦੋਂ ਕੀ ਸਰਕਾਰ ਆਊਗੀ? ਜੇ ਕੋਈ ਬਦਲਾਅ ਲਿਆਣਾ ਕਿਸੇ ਨੇ, ਪਹਿਲਾਂ ਛਿੱਤਰ ਕੱਢ ਲਿਓ, ਉਹਦੇ ਮਗਰ ਪੈ ਜਾਓ। ਤੇ ਜਿਹੜਾ ਝਾੜੂ ਹੈ, ਇੱਕ ਤਾਂ ਐ ਕਰੋ, ਆਪਣੇ ਘਰੇ ਜਿਹੜੇ ਪੁਰਾਣੇ ਝਾੜੂ ਪਏ ਨਾ, ਉਹਨੂੰ ਤਾਂ ਅੱਗ ਲਾ ਦਿਓ। ਮਰਵਾਇਆ ਉਹ ਝਾੜੂ ਨੇ। ਆਪਾਂ ਹੁਣ ਮੈਂ ਪਾਰਟੀ ਨੇ ਫੈਸਲਾ ਕੀਤਾ, ਹੁਣ ਆਪਣੇ ਦੋ ਮਹੀਨੇ ਰਹਿ ਗਏ, ਅਪ੍ਰੈਲ ਮਹੀਨੇ 'ਚ, ਫਰਵਰੀ ਮਾਰਚ ਮਹੀਨੇ ਦੇ ਪਹਿਲੇ ਹਫ਼ਤੇ ਕੋਡ ਲੱਗ ਜਾਣਾ ਤੇ ਮੈਨੂੰ ਲੱਗਦਾ ਅਪ੍ਰੈਲ ਤੇ ਮਈ ਦੇ ਅੰਦਰ ਇਲੈਕਸ਼ਨ ਹੋ ਜਾਣਾ, ਸਮਝੋ ਇਲੈਕਸ਼ਨ ਚਾਲੂ ਹੈ। ਦੇਖੋ, ਤੁਸੀਂ ਹੁਣ ਆਪਣੀ ਸਰਕਾਰ, ਆਪਣੀ ਪਾਰਟੀ ਨੂੰ ਤਗੜਾ ਕਰਨਾ ਹੈ। ਹੁਣ ਕੋਈ ਬਿਮਾਰੀ ਤੇ ਹੋਰ ਤਾਂ ਨਹੀਂ ਕੋਈ ਝਾੜੂ ਝੂੜੂ ਦੀ ਕੋਈ ਰਹਿ ਗਈ? ਕੁਛ ਖਤਮ ਹੋ ਗਿਆ ਨਾ ਪੱਕਾ। ਇੱਕ ਇੱਕ ਹੋਰ ਤੁਹਾਡਾ ਝਾੜੂ ਦਾ ਉਹਦਾ ਠੱਗ, ਇੱਕ ਹੋਰ ਤੁਹਾਡੇ ਹਲਕੇ ਦਾ Raja Warring ਦਾ, ਉਹ ਵੀ ਬੜੇ ਝੂਠ ਤੇ ਝੂਠ ਬੋਲਦਾ, ਐਡਾ ਵੱਡਾ ਗੱਪੀ। ਪਹਿਲੇ ਜਗਮੀਤ ਗੱਪੀ ਸੀ, ਆਹ ਮੱਲਾ ਦਾ ਉਹ ਤੋਂ ਵੀ ਨੰਬਰ ਲੈ ਗਿਆ। ਉਹ ਹੁਣ ਮੈਂ ਤੁਹਾਨੂੰ ਦੱਸਾਂ ਕਿੰਨੀ ਵੱਡੀ ਠੱਗੀ ਮਾਰੀ ਆ। ਬਸ ਅੱਜ ਨਾ ਜੇ ਸਰਕਾਰ ਚਾਹੇ ਇੱਕ ਮਿੰਟ ਬਾਹਰ ਨਹੀਂ ਰਹਿ ਸਕਦਾ। ਜਿਹੜੇ ਬੱਸਾਂ ਦੀਆਂ ਪੌੜੀਆਂ ਇਹਨਾਂ ਨੇ ਕੀਤੀਆਂ, ਇੱਕ ਮਿੰਟ ਨਹੀਂ ਰਹਿ ਸਕਦਾ, ਇੱਕ ਮਿੰਟ। ਤੇ ਮੈਂ ਤੁਹਾਨੂੰ ਅੱਜ ਦੱਸ ਦਿੰਦਾ, ਚੂੰ ਨਹੀਂ ਕਰਦਾ, ਮੂੰਹ ਨਹੀਂ ਖੋਲਦਾ, ਨਾਲੇ ਪ੍ਰਧਾਨ ਬਣਾਇਆ। ਇੱਕ ਮਿੰਟ ਨਹੀਂ ਰਹਿ ਸਕਦਾ। ਚਲੋ ਤਿੰਨ ਸਾਲ ਤਾਂ ਬਚਾ ਸਕਦਾ ਹੂੰ, ਤਿੰਨ ਸਾਲ ਤੋਂ ਬਾਅਦ ਤਾਂ ਨਹੀਂ ਕੋਈ ਬਚਾ ਸਕਦਾ ਹੂੰ। ਬਚਾ ਤਾਂ ਨਹੀਂ ਸਕਦਾ ਤਿੰਨ ਸਾਲ ਦੇ ਬਾਅਦ। ਕਿਉਂ? ਉਦੋਂ ਕੀ ਸਰਕਾਰ ਆਊਗੀ?
ਜੇ ਕੋਈ ਬਦਲਾਅ ਲਿਆਣਾ ਕਿਸੇ ਨੇ, ਪਹਿਲਾਂ ਛਿੱਤਰ ਕੱਢ ਲਿਓ, ਉਹਦੇ ਮਗਰ ਪੈ ਜਾਓ। ਤੇ ਜਿਹੜਾ ਝਾੜੂ ਹੈ, ਇੱਕ ਤਾਂ ਐ ਕਰੋ, ਆਪਣੇ ਘਰੇ ਜਿਹੜੇ ਪੁਰਾਣੇ ਝਾੜੂ ਪਏ ਨਾ, ਉਹਨੂੰ ਤਾਂ ਅੱਗ ਲਾ ਦਿਓ। ਮਰਵਾਇਆ ਉਹ ਝਾੜੂ ਨੇ। ਆਪਾਂ ਹੁਣ ਮੈਂ ਪਾਰਟੀ ਨੇ ਫੈਸਲਾ ਕੀਤਾ, ਹੁਣ ਆਪਣੇ ਦੋ ਮਹੀਨੇ ਰਹਿ ਗਏ, ਅਪ੍ਰੈਲ ਮਹੀਨੇ 'ਚ, ਫਰਵਰੀ ਮਾਰਚ ਮਹੀਨੇ ਦੇ ਪਹਿਲੇ ਹਫ਼ਤੇ ਕੋਡ ਲੱਗ ਜਾਣਾ ਤੇ ਮੈਨੂੰ ਲੱਗਦਾ ਅਪ੍ਰੈਲ ਤੇ ਮਈ ਦੇ ਅੰਦਰ ਇਲੈਕਸ਼ਨ ਹੋ ਜਾਣਾ, ਸਮਝੋ ਇਲੈਕਸ਼ਨ ਚਾਲੂ ਹੈ। ਦੇਖੋ, ਤੁਸੀਂ ਹੁਣ ਆਪਣੀ ਸਰਕਾਰ, ਆਪਣੀ ਪਾਰਟੀ ਨੂੰ ਤਗੜਾ ਕਰਨਾ ਹੈ। ਹੁਣ ਕੋਈ ਬਿਮਾਰੀ ਤੇ ਹੋਰ ਤਾਂ ਨਹੀਂ ਕੋਈ ਝਾੜੂ ਝੂੜੂ ਦੀ ਕੋਈ ਰਹਿ ਗਈ? ਕੁਛ ਖਤਮ ਹੋ ਗਿਆ ਨਾ ਪੱਕਾ। ਇੱਕ ਇੱਕ ਹੋਰ ਤੁਹਾਡਾ ਝਾੜੂ ਦਾ ਉਹਦਾ ਠੱਗ, ਇੱਕ ਹੋਰ ਤੁਹਾਡੇ ਹਲਕੇ ਦਾ Raja Warring ਦਾ, ਉਹ ਵੀ ਬੜੇ ਝੂਠ ਤੇ ਝੂਠ ਬੋਲਦਾ, ਐਡਾ ਵੱਡਾ ਗੱਪੀ। ਪਹਿਲੇ ਜਸਮੀਤ ਗੱਪੀ ਸੀ, ਆਹ ਮੱਲਾ ਦਾ ਉਹ ਤੋਂ ਵੀ ਨੰਬਰ ਲੈ ਗਿਆ। ਉਹ ਹੁਣ ਮੈਂ ਤੁਹਾਨੂੰ ਦੱਸਾਂ ਕਿੰਨੀ ਵੱਡੀ ਠੱਗੀ ਮਾਰੀ ਆ। ਬਸ ਅੱਜ ਨਾ ਜੇ ਸਰਕਾਰ ਚਾਹੇ ਇੱਕ ਮਿੰਟ ਬਾਹਰ ਨਹੀਂ ਰਹਿ ਸਕਦਾ। ਜਿਹੜੇ ਬੱਸਾਂ ਦੀਆਂ ਪੌੜੀਆਂ ਇਹਨਾਂ ਨੇ ਕੀਤੀਆਂ, ਇੱਕ ਮਿੰਟ ਨਹੀਂ ਰਹਿ ਸਕਦਾ, ਇੱਕ ਮਿੰਟ। ਤੇ ਮੈਂ ਤੁਹਾਨੂੰ ਅੱਜ ਦੱਸ ਦਿੰਦਾ, ਚੂੰ ਨਹੀਂ ਕਰਦਾ, ਮੂੰਹ ਨਹੀਂ ਖੋਲਦਾ, ਨਾਲੇ ਪ੍ਰਧਾਨ ਬਣਾਇਆ, ਇੱਕ ਮਿੰਟ ਨਹੀਂ ਰਹਿ ਸਕਦਾ। ਚਲੋ ਤਿੰਨ ਸਾਲ ਤਾਂ ਬਚਾ ਸਕਦਾ ਹੂੰ, ਤਿੰਨ ਸਾਲ ਤੋਂ ਬਾਅਦ ਤਾਂ ਨਹੀਂ ਕੋਈ ਬਚਾ ਸਕਦਾ ਹੂੰ, ਬਚਾ ਤਾਂ ਨਹੀਂ ਸਕਦਾ ਤਿੰਨ ਸਾਲ ਦੇ ਬਾਅਦ। ਕਿਉਂ? ਉਦੋਂ ਕੀ ਸਰਕਾਰ ਆਊਗੀ?
Subscribe to One India channel and never miss an update.